ਨਾਨਕੀ ਅਤੇ ਸ੍ਰੀ ਅਨੰਦਪੁਰ ਸਾਹਿਬ। ਛੇਵੇਂ ਜਾਮੇ ਵਿੱਚ ਜੋਤ ਪ੍ਰਗਟ ਹੋਣ ਮਗਰੋਂ ਮੀਰੀ ਪੀਰੀ ਦਾ ਜਦ ਆਗਾਜ਼ ਹੋਇਆ, ਸੂਰਜ ਨੂੰ ਲੱਗੇ ਗ੍ਰਹਿਣ ਮਗਰੋਂ ਨਵੀਂ ਕਿਰਨ ਦਾ ਜਿਵੇਂ ਪ੍ਰਕਾਸ਼ ਹੋਇਆ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੋਤ ਸਤਲੁਜ ਦਰਿਆ ਤੋਂ ਕੁਝ ਕੁ ਦੂਰੀ ਤੇ ਰੁਸ਼ਨਾ ਰਹੀ ਸੀ। ਗੱਲ ਸੋਲਾਂ ਸੌ ਦਸ ਈਸਵੀ ਦੇ ਲਾਗੇ ਚਾਗੇ ਦੀ ਹੈ, ਜਦੋਂ ਜਹਾਂਗੀਰ ਦੇ ਦਿਲ ਅੰਦਰ ਉਸ ਅਗੰਮੀ ਜੋਤ ਦਾ ਖੌਫ ਪਲਣ ਲੱਗ ਗਿਆ ਸੀ। ਉਸ ਨੇ ਆਪਣੇ ਹੀ ਡਰ ਨੂੰ ਜਿੱਤਣ ਲਈ ਗੁਰੂ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਬੰਦੀ ਬਣਾ ਦਿੱਤਾ। ਕਿਲ੍ਹੇ ਦੀਆਂ ਉੱਚੀਆਂ ਮਜ਼ਬੂਤ ਦੀਵਾਰਾਂ ਵਿੱਚ ਜਿੱਥੇ ਹਨੇਰਾ ਸੀ, ਉੱਥੇ ਗੁਰੂ ਜੀ ਦੀ ਅਗੰਮੀ ਜੋਤ ਚਮਕਦੀ ਰਹੀ ਸੀ। ਬਵੰਜਾ ਰਾਜਪੂਤ ਹਿੰਦੂ ਰਾਜੇ ਵੀ ਉੱਥੇ ਕੈਦ ਸਨ। ਉਹਨਾਂ ਨੇ ਬੇਨਤੀ ਕੀਤੀ, ਹੇ ਦਲ ਭੰਜਨ ਯੋਧੇ ਗੁਰੂ ਹਰਗੋਬਿੰਦ ਸਾਹਿਬ, ਸਾਨੂੰ ਵੀ ਇਸ ਕੈਦ ਵਿੱਚੋਂ ਮੁਕਤ ਕਰੋ। ਤੁਹਾਡੀ ਰੌਸ਼ਨੀ ਨਾਲ ਤਾਂ ਜਨਮਾਂ ਜਨਮਾਂ ਦੇ ਅੰਧਕਾਰ ਤੋਂ ਮੁਕਤੀ ਮਿਲ ਜਾਂਦੀ ਹੈ। ਸਵਾ ਦੋ ਸਾਲ ਬਾਅਦ ਜਹਾਂਗੀਰ ਨੇ ਗੁਰੂ ਜੀ ਨੂੰ ਜਦੋਂ ਰਿਹਾ ਕੀਤਾ ਤਾਂ ਗੁਰੂ ਜੀ ਨੇ ਬਚਨ ਕੀਤਾ, ਮੈਂ ਤਾਂ ਜਾਵਾਂਗਾ ਜਦੋਂ ਇਹ ਬਵੰਜਾ ਰਾਜੇ ਵੀ ਮੇਰੇ ਨਾਲ ਜਾਣਗੇ। ਪਾਤਸ਼ਾਹ ਦੇ ਬੋਲ ਪੂਰੇ ਹੋਏ ਤੇ ਬਵੰਜਾ ਰਾਜੇ ਵੀ ਨਾਲ ਹੀ ਮੁਕਤ ਹੋ ਗਏ। ਉਸ ਵੇਲੇ ਗੁਰੂ ਜੀ ਨੇ ਪਰਤ ਕੇ ਨਵਾਂ ਨਗਰ ਸ੍ਰੀ ਕੀਰਤਪੁਰ ਸਾਹਿਬ ਵਸਾ ਦਿੱਤਾ, ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਅੰਤਿਮ ਸਮੇਂ ਤੱਕ ਟਿਕਾਣਾ ਕੀਤਾ। ਸਾਲਾਂ ਬਾਅਦ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਗੁਰਿਆਈ ਜੋਤ ਗ੍ਰਹਿਣ ਕਰਨ ਉਪਰੰਤ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਫੇਰੀ ਪਾਈ ਅਤੇ ਫਿਰ ਸੰਗਤ ਦੀ ਬੇਨਤੀ ਤੇ ਸ੍ਰੀ ਕੀਰਤਪੁਰ ਸਾਹਿਬ ਆਏ। ਉਹ ਆਪ ਜਿਸ ਸਹਿਜ, ਨਿਮਰ ਅਤੇ ਸ਼ਾਂਤ ਸੁਭਾਅ ਵਾਲੇ ਸਨ, ਉਹ ਚਾਹੁੰਦੇ ਸਨ ਕਿ ਇੱਕ ਅਜਿਹਾ ਨਗਰ ਵਸਾਇਆ ਜਾਵੇ ਜੋ ਕੁਦਰਤ ਦੀ ਨਿੱਘੀ ਗੋਦ ਵਿੱਚ ਦੁਨਿਆਵੀ ਈਰਖਾ।